ਮਕੇਰੀਆਂ ਦੇ ਪਿੰਡ ਸੰਦਵਾਲ 'ਚ ਵਿਦੇਸ਼ ਤੋਂ ਆਏ ਨੌਜਵਾਨ ਨੇ ਪੱਖੇ ਨਾਲ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਨੌਜਵਾਨ ਦੀ ਪਛਾਣ ਰਾਹੁਲ ਕੋਂਡਲ ਪੁੱਤਰ ਕੁਲਦੀਪ ਸਿੰਘ ਵਜੋਂ ਹੋਈ ਹੈ ਜੋ ਕਿ ਹਾਜੀਪੁਰ ਦੇ ਪਿੰਡ ਸੰਦਵਾਲ ਦੇ ਰਹਿਣ ਵਾਲੇ ਸੀ। ਪੁਲਿਸ ਨੂੰ ਜਾਣਕਾਰੀ ਦਿੰਦੇ ਹੋਏ ਰਾਹੁਲ ਦੀ ਮਾਤਾ ਨੇ ਦੱਸਿਆ ਕਿ ਰਾਹੁਲ ਕੁਝ ਦਿਨ ਪਹਿਲਾਂ ਹੀ ਸਾਈਪ੍ਰਸ ਤੋਂ ਘਰ ਵਾਪਸ ਆਇਆ ਸੀ ਤੇ ਇਹ ਬਿਮਾਰ ਚੱਲ ਰਿਹਾ ਸੀ। ਵਕਫ-ਵਕ ਹਸਪਤਾਲਾਂ ਵਿੱਚ ਇਸ ਦਾ ਇਲਾਜ ਕਰਵਾਇਆ ਪਰ ਇਹ ਠੀਕ ਨਹੀਂ ਹੋਇਆ ਇਸ ਕਰਕੇ ਦਿਮਾਗੀ ਤੌਰ ਤੇ ਪਰੇਸ਼ਾਨ ਰਹਿਣ ਲੱਗ ਪਿਆ। ਅਸਵੇਰੇ 5 ਵਜੇ ਦੇ ਕਰੀਬ ਇਹ ਸੈਰ ਕਰਨ ਗਿਆ ਸੀ ਤੇ ਘਰ ਵਾਪਸ ਆ ਕੇ ਆਪਣੇ ਕਮਰੇ ਵਿੱਚ ਚਲਾ ਗਿਆ ਜਦੋਂ ਮੈਂ ਕਮਰੇ ਵਿੱਚ ਉਸ ਨੂੰ ਦਵਾਈ ਦੇਣ ਲਈ ਗਈ ਤਾਂ ਇਸ ਦਾ ਦਰਵਾਜ਼ਾ ਖੜਕਾਇਆ ਪਰ ਇਸ ਨੇ ਦਰਵਾਜ਼ਾ ਨਹੀਂ ਖੋਲ੍ਹਿਆ ਫਿਰ ਮੈਂ ਆਪਣੇ ਭਤੀਜੇ ਨੂੰ ਬੁਲਾਇਆ ਤੇ ਇਸ ਦਾ ਦਰਵਾਜ਼ਾ ਜਦੋਂ ਖੋਲ੍ਹਿਆ ਤੇ ਅੰਦਰ ਕੀ ਦੇਖਿਆ ਕਿ ਰਾਹੁਲ ਪੱਖੇ ਨਾਲ ਲੰਮਕਿਆ ਹੋਇਆ ਸੀ ਉਸ ਤੋਂ ਬਾਅਦ ਇਸ ਨੂੰ ਅਸੀਂ ਹਸਪਤਾਲ ਲੈ ਕੇ ਚਲੇ ਗਏ ਜਿੱਥੇ ਡਾਕਟਰਾਂ ਨੇ ਇਸ ਨੂੰ ਮ੍ਰਿਤਕ ਐਲਾਨ ਦਿੱਤਾ ਪੁਲਿਸ ਨੇ ਆਪਣੀ ਕਾਰਵਾਈ ਕਰਕੇ ਨੌਜਵਾਨ ਦੀ ਮ੍ਰਿਤਕ ਦੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਮੁਕੇਰੀਆਂ ਵਿਖੇ ਭੇਜ ਦਿੱਤੀ ਹੈ ਆਹ ਥੋੜਾ ਡਿਪਰੈਸ਼ਨ ਚ ਚਾਹੀਗਾ ਬਿਮਾਰ ਚੱਲਦਾ ਪਈ ਬਾਹਰ ਗਿਆ ਸੀ 15 ਦਿਨ ਹੋਏ 20 ਦਿਨ ਆਏ ਨੇ ਬਾਹਰ ਵੀ 15 ਦਿਨ ਲੱਗਿਆ ਨੇ ਉਹਦੇ ਚੱਕਰ 'ਚ ਹੀ ਇਸ ਨੇ ਇਦਾਂ ਦਾ ਕਰ ਲਿਆ ਬਾਹਰ ਕੋਈ ਸੈਟਿੰਗ ਨਹੀਂ ਹੋਣੀ ਸ਼ਾਇਦ ਹੋ ਸਕਦਾ ਹੋ ਸਕਦਾ ਤੁਹਾਨੂੰ ਕੋਈ ਪਤਾ ਲੱਗਿਆ ਕਿ ਮੈਨੂੰ ਸਵੇਰੇ ਪਤਾ ਲੱਗਿਆ ਕਿ ਮੈਂ ਗਿਆਣਾ ਟਾਈਮ ਤੋਂ ਲੱਗਦਾ ਹਾਂ ਤਕਰੀਬਨ ਸਵੇਰ 9:00 ਵਜੇ ਪਰਿਵਾਰਕ ਮੈਂਬਰ ਵੀ ਇਨਦੇ ਪਰਿਵਾਰਕ ਮੈਂਬਰ ਚ ਮੰਮੀ ਆ ਤੇ ਇੱਕ ਭੈਣ ਹੈ ਤੇ ਫਾਜ਼ਲ ਸਾਹਿਬ ਆ ਫਾਜ਼ਲ ਸਾਹਿਬ ਬਾਹਰ ਆ ਉਹਨਾਂ ਨੂੰ ਵੀ 5-7 ਦਿਨ ਨਹੀਂ ਹੋਇਆ ਜਿਗੇ ਇਹਨੂੰ ਤੇ ਕੀ ਕਰਮੀ ਕੀਤੀ ਕਰ ਬਈ ਉਹਨਾਂ ਨੇ ਫਿਰ ਇਹੀ ਹੈ ਕਿ ਸੁਸਾਇਟੀ ਦਾ ਹੀ ਕਿਹਦੇ ਪਾਸੇ 174 ਸ਼ਾਇਦ ਹਾਂਜੀ ਅੱਜ ਸਵੇਰੇ ਸਾਡੇ ਕੋਲ ਐਮਰਜੈਂਸੀ ਵਿੱਚ ਪਿੰਡ ਦੇ ਕੁਝ ਲੋਕ ਇੱਕ ਮੁੰਡੇ ਨੂੰ ਲੈ ਕੇ ਆਏ ਜਿਹਦਾ ਨਾਂ ਰਾਹੁਲ ਕੁਮਾਰ ਉਮਰਤ 25 ਸਾਲ ਵਿੰਡ ਦੇ ਲੋਕਾਂ ਦੇ ਕਹਿਣ ਅਨੁਸਾਰ ਉਸਨੇ ਜਿਹੜਾ ਘਰ ਵਿੱਚ ਪਾਹ ਲੈ ਲਿਆ ਔਰ ਉਸ ਦੇ ਘਰ ਉਤੇ ਪਾਹ ਦੇ ਨਿਸ਼ਾਨ ਵੀ ਹੈ ਅਸੀਂ ਉਸ ਨੂੰ ਜਿਹੜਾ ਡੈੱਡ ਡੈਕਲੇਰ ਕਰਨ ਤੋਂ ਬਾਅਦ ਉਸ ਦੇ ਘਰਦਿਆਂ ਨੂੰ ਤੇ ਉਸ ਦੇ ਕਨਫਰਮ ਕਰ ਦਿੱਤਾ ਤੇ ਨਾਲ ਹੀ ਪੁਲਿਸ ਨੂੰ ਜਿਹੜੀ ਕਾਰਵਾਈ ਜੇ ਡਿਫਰਮ ਕਰਤਾ ਪੁਲਿਸ ਨੇ ਜਿਹੜੀ ਡੈੱਡ ਬੋਡੀ ਸੀ ਜਿਹੜੀ ਉਹਦੀ ਹੈ ਪੁਲਿਸ ਨੂੰ ਹੈਂਡਓਵਰ ਕਰਤੀ ਤਾਂ ਜੋ ਅਗਲੀ ਕਾਰਵਾਈ ਕੀਤੀ ਜਾ ਸਕੇ ਰਾਜਪੁਰ ਕੋਲ ਜੀ ਨੇ ਇਸ ਟੈਮ ਸਾਡੇ ਕੋਲ ਉਹਨਾਂ ਦੇ ਪਰਿਵਾਰ ਦਾ ਜਿਹੜਾ ਨਾਲ ਮੈਂਬਰ ਨਹੀਂ ਹੋਇਆ ਉਹਦੇ ਘਰ ਮਰਾਲ ਤੋਂ ਰਿਸ਼ਤੇਦਾਰ ਆਇਆ ਸੀ ਤੇ ਘਰ ਦੱਸ ਉਹਨਾਂ ਦੇ ਦੱਸਣ ਅਨੁਸਾਰ ਉਹਨਾਂ ਦਾ ਬਦਲ ਘਰ ਹੈ ਗਿਆ ਜਿਹੜੇ ਹਾਲੇ ਮੋੜਾਂ ਦੀ ਕੰਡੀਸ਼ਨ ਨੈਚਰ ਜਦੋਂ ਜੰਗ ਬੱਚੇ ਦੀ ਡੈਥ ਹੁੰਦੀ ਹੈ ਤੇ ਤੁਸੀਂ ਹੁੰਦੇ ਅੱਜ ਇੱਕ ਚੇਟਾ ਸਿਵਲ ਹਸਪਤਾਲ ਹਾਜੀਪੁਰ ਤੋਂ ਮਸੂਲਸਾਨ ਹੋਈ ਕਿ rahul ਪੁੱਤਰ ਕੁਲਦੀਪ ਸਿੰਘ ਵਾਸੀ ਸੰਭੋੜਣਾ ਬਾਹ ਲੈ ਕੇ ਖੁਦਕੁਸ਼ੀ ਕੀਤੀ ਹੈ ਜਿਹਦੀ ਡੈੱਡ ਬੋਡੀ ਹੈ ਬਰੋਡ ਡੈੱਡ ਸਿਵਲ ਹਸਪਤਾਲ ਪਈ ਹੈ ਮੈਂ ਉੱਥੇ ਜਾ ਕੇ ਮੌਕਾ ਦੇਖਿਆ। ਉਹਦੀ ਮਾਤਾ ਜਿਹੜੀ ਹੈ ਚੁਸ਼ਮਾ ਰਾਣੀ ਉਹਨੇ ਬਿਆਨ ਕਰਾਇਆ ਕਿ ਮੇਰਾ ਲड़का ਜਿਹੜਾ ਹੈ ਵਿਦੇਸ਼ ਗਿਆ ਸੀਗਾ ਜੀ। ਮਹੀਨਾ ਕੁ ਪਰ ਪਹਿਲਾਂ ਵਿਦੇਸ਼ ਤੋਂ ਆਇਆ ਤੇ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀਗਾ। ਇਸੇ ਦਿਮਾਗੀ ਪਰੇਸ਼ਾਨੀ ਦੇ ਦਾਰਨ ਉਹ ਅੱਜ ਸਵੇਰ ਨੂੰ 9 ਵਜੇ ਨਹੀਂ ਆਪਣੇ ਕਮਰੇ ਨੂੰ ਕੁੰਡੀ ਲਾ ਕੇ ਛੱਤ ਦੇ ਪੱਖੇ ਨਾਲ ਲਟਕੇ ਚੁੰਨੀ ਨਾਲ ਫਾਹ ਲੈ ਲਿਆ। ਪਤਾ ਲੱਗਿਆ ਕਿ ਕਾਰਨ ਕੋਈ ਨਹੀਂ ਬਸ ਵਿਦੇਸ਼ ਤੋਂ ਆਇਆ ਸੀਗਾ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀਗਾ। ਕੀ ਕਾਰਵਾਈ ਕੀਤੀ ਗਈ? ਕਾਰਵਾ 174 ਬੀਐਨਐਸ ਸਾਹਿਤ ਕੀਤੀ ਹੈ ਇਹ ਲਾਸ਼ ਦਾ ਪੋਸਟਮਾਰਮ ਕਰਕੇ ਬਾਰਸਾ ਹਵਾਲੇ ਕੀਤੀ ਹੈ